ਬਾਰ੍ਹਵੀਂ ਦਾ ਨਤੀਜਾ ਕਦ ਆਵੇਗਾ? ਬਾਰ੍ਹਵੀਂ ਦਾ ਨਤੀਜਾ ਬਹੁਤ ਜਲਦੀ ਆ ਰਿਹਾ ਹੈਗਾ, ਕਿਉਂਕਿ ਬਾਰ੍ਹਵੀਂ ਬਹੁਤ ਜ਼ਿਆਦਾ ਜਿਹੜੀ ਮਹੱਤਵਪੂਰਨ ਕਲਾਸ ਹੈਗੀ। ਇਸ ਆਧਾਰ 'ਤੇ ਜਿਹੜਾ ਵਿਦਿਆਰਥੀਆਂ ਨੇ ਅੱਗੇ ਉੱਚ ਵਿੱਦਿਆ ਹਾਸਲ ਕਰਨੀ ਹੁੰਦੀ ਹੈ, ਵੱਖਰੇ ਵੱਖਰੇ ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਦਾਖਲਾ ਲੈਣਾ ਹੁੰਦਾ ਹੈਗਾ, ਤਾਂ ਉਹਨਾਂ ਨੇ ਜਿਹੜੀ ਆਪਣੀ ਭਵਿੱਖ ਦੀ ਯੋਜਨਾਬੰਦੀ ਕਰਨੀ ਹੁੰਦੀ ਹੈਗੀ। ਇਸ ਸੰਬੰਧੀ ਜਿਹੜਾ ਪੱਤਰ ਜਾਰੀ ਕੀਤਾ, ਉਹ ਆਪਾਂ ਤੁਹਾਡੇ ਨਾਲ ਜਿਹੜਾ ਵਿਚਾਰ ਦਿਆਂਗੇ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਵਿਦਿਆਰਥੀਆਂ ਦਾ ਨਤੀਜਾ ਬਹੁਤ ਜਲਦ ਆ ਰਿਹਾ ਹੈਗਾ ਬਾਰ੍ਹਵੀਂ ਕਲਾਸ ਦਾ। ਪੰਜਾਬ ਸਕੂਲ ਸਿੱਖਿਆ ਬੋਰਡ ਪ੍ਰੀਖਿਆ ਬਾਰ੍ਹਵੀਂ ਵੱਲ ਸਕੂਲ ਮੁਖੀ ਵੱਲ ਸਮੂਹ ਸਕੂਲ ਮੁਖੀ ਪੰਜਾਬ ਵਿਸ਼ਾ ਪ੍ਰਯੋਗੀ ਪ੍ਰੀਖਿਆ ਦੇ ਅੰਕ ਤੁਰੰਤ ਅਪਲੋਡ ਕਰਨ ਸੰਬੰਧੀ ਉਪਰੋਕਤ ਵਿਸ਼ੇ ਦੇ ਹਵਾਲੇ ਵਿੱਚ ਜਿਹੜੀ ਗੱਲ ਸਪਸ਼ਟ ਕੀਤੀ ਜਾ ਰਹੀ ਹੈ। ਅੱਗੇ ਇਹ ਕਿਹਾ ਜਾ ਰਿਹਾ ਵੀ ਜਿਹੜੀ ਪ੍ਰਯੋਗੀ ਪ੍ਰੀਖਿਆ, ਉਹਦੇ ਅੰਕ ਤੁਰੰਤ ਅਪਲੋਡ ਕਰਨ ਸੰਬੰਧੀ ਆ। ਵਿਸ਼ਾ ਅੰਕਿਤ ਮਾਮਲੇ ਸੰਬੰਧੀ ਸਮੂਹ ਸਕੂਲ ਮੁਖੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਪ੍ਰੀਖਿਆ ਦਾ ਨਤੀਜਾ ਜਲਦ ਘੋਸ਼ਿਤ ਕੀਤਾ ਜਾ ਰਿਹਾ ਹੈ। ਸੋ ਜਿਹੜਾ ਸਕੂਲ ਮੁਖੀਆਂ ਨੂੰ ਇਹ ਸੂਚਿਤ ਕਰਤਾ ਵੀ ਜਿਹੜਾ ਬਾਰ੍ਹਵੀਂ ਬੋਰਡ ਪ੍ਰੀਖਿਆ ਦਾ ਨਤੀਜਾ, ਉਹ ਜਲਦ ਘੋਸ਼ਿਤ ਕੀਤਾ ਜਾ ਰਿਹਾ। ਇਸ ਲਈ ਕੀ ਹੈ? ਇਸ ਲਈ ਜਿਨ੍ਹਾਂ ਸਕੂਲਾਂ ਵੱਲੋਂ ਪ੍ਰਯੋਗੀ ਪ੍ਰੀਖਿਆ ਦੇ ਅੰਕ ਆਨਲਾਈਨ ਅਪਲੋਡ ਨਹੀਂ ਕੀਤੇ ਗਏ, ਉਹਨਾਂ ਸਕੂਲਾਂ ਵੱਲੋਂ ਤੁਰੰਤ ਪੱਚੀ ਚਾਰ ਦੋ ਹਜ਼ਾਰ ਤੱਕ ਪ੍ਰਯੋਗੀ ਪ੍ਰੀਖਿਆ ਦੇ ਅੰਕ ਅਪਲੋਡ ਕੀਤੇ ਜਾਣ, ਤਾਂ ਜੋ ਨਤੀਜਾ ਬਿਨਾਂ ਕਿਸੇ ਦੇਰੀ ਤੋਂ ਸਮੇਂ ਸਿਰ ਘੋਸ਼ਿਤ ਕੀਤਾ ਜਾ ਸਕੇ। ਸੋ ਜਿਹੜੀ ਇਹ ਗੱਲ ਦਿਖਾਈ ਗਈ ਹੈ ਜੀ, ਜਿਹੜਾ ਵੀ ਜਿਨ੍ਹਾਂ ਸਕੂਲਾਂ ਵੱਲੋਂ ਪ੍ਰਯੋਗੀ ਪ੍ਰੀਖਿਆ ਦੇ ਅੰਕ ਆਨਲਾਈਨ ਅਪਲੋਡ ਨਹੀਂ ਕੀਤੇ ਗਏ, ਉਹ ਸਕੂਲ ਜਿਹੜਾ ਤੁਰੰਤ ਪੱਚੀ ਚਾਰ ਦੋ ਹਜ਼ਾਰ ਚੌਵੀ ਤੱਕ ਜਿਹੜਾ ਪ੍ਰਯੋਗੀ ਪ੍ਰੀਖਿਆ ਦੇ ਅੰਕ ਅਪਲੋਡ ਕੀਤੇ ਜਾਣ, ਤਾਂ ਜੋ ਨਤੀਜਾ ਬਿਨਾਂ ਕਿਸੇ ਦੇਰੀ ਤੋਂ ਸਮੇਂ ਸਿਰ ਘੋਸ਼ਿਤ ਕੀਤਾ ਜਾ ਸਕੇ। ਅੰਕ ਅਪਲੋਡ ਨਾ ਹੋਣ ਦੀ ਸੂਰਤ ਵਿੱਚ ਸੰਬੰਧਿਤ ਸਕੂਲ ਦਾ ਨਤੀਜਾ ਜਿਹੜਾ ਆਰ ਐਲ ਏ, ਜਾਣੀ ਕਿ ਰਿਜ਼ਲਟ ਲੇਟ ਘੋਸ਼ਿਤ ਕੀਤਾ ਜਾਵੇਗਾ। ਸੋ ਜਿਹੜਾ ਇਹ ਪੱਤਰ ਆਪਾਂ ਨੂੰ ਦੱਸ ਰਿਹਾ ਵੀ ਜਿਹੜੇ ਪੱਚੀ ਚਾਰ ਦੋ ਹਜ਼ਾਰ ਚੌਵੀ ਤੱਕ ਜਿਹੜਾ ਪ੍ਰਯੋਗੀ ਪ੍ਰੀਖਿਆ ਦੇ ਅੰਕ ਅਪਲੋਡ ਕੀਤੇ ਜਾਣ ਦੀ ਗੱਲ ਹੋਈ ਆ, ਤਾਂ ਜੋ ਨਤੀਜਾ ਜਿਹੜਾ ਹੈਗਾ ਉਹ ਸਮੇਂ ਸਿਰ ਬਣਾਇਆ ਜਾ ਸਕੇ। ਇਹ ਪੱਤਰ ਸਪਸ਼ਟ ਕਰਦਾ ਵੀ ਬਾਰ੍ਹਵੀਂ ਦਾ ਨਤੀਜਾ ਬਹੁਤ ਜਲਦੀ ਆ ਰਿਹਾ ਹੈਗਾ। ਅੱਗੇ ਕਿਹਾ ਜਾ ਰਿਹਾ ਵੀ ਜੇਕਰ ਕਿਸੇ ਸਕੂਲ ਵੱਲੋਂ ਪ੍ਰਯੋਗੀ ਪ੍ਰੀਖਿਆ ਨਹੀਂ ਲਈ ਗਈ, ਤਾਂ ਤੁਰੰਤ ਪ੍ਰੀਖਿਆ ਲਈ ਪ੍ਰੀਖਿਆ ਲਈ ਜਾਵੇ ਤੇ ਅੰਕ ਅਪਲੋਡ ਕੀਤੇ ਜਾਣ। ਸੋ ਵਿਦਿਆਰਥੀਆਂ ਦੀ ਜਿਹੜੀ ਬੜੀ ਵੱਡੀ ਜਾਣਕਾਰੀ ਹੈਗੀ ਇਸ ਪੱਤਰ ਦੇ ਜ਼ਰੀਏ, ਜੋ ਬੜੇ ਲੰਬੇ ਸਮੇਂ ਤੋਂ ਜਿਹੜਾ ਇੰਤਜ਼ਾਰ ਕਰ ਰਹੇ ਸੀਗੇ ਵੀ ਕਦ ਜਿਹੜਾ ਉਹਨਾਂ ਦਾ ਜਿਹੜਾ ਨਤੀਜਾ ਆਏਗਾ। ਸੋ ਜਿਹੜਾ ਬਹੁਤ ਜਲਦ ਨਤੀਜਾ ਜਿਹੜੀ ਆਉਣ ਦੀ ਜਿਹੜੀ ਸੰਭਾਵਨਾ ਇਸ ਪੱਤਰ ਦੇ ਜ਼ਰੀਏ ਜਿਹੜੀ ਸਪਸ਼ਟ ਹੋ ਰਹੀ ਹੈਗੀ। ਸੋ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਪਹੁੰਚਦੀ ਕੀਤੀ ਜਾਵੇ। ਤਾਂ ਜਿਹੜਾ ਸੂਚਨਾ ਚੰਗੀ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ ਆਪਾਂ, ਤਾਂ ਕਿ ਹਰੇ ਹਰ ਵਿਦਿਆਰਥੀ ਕੋਲੇ ਗੱਲ ਜਿਹੜੀ ਪਹੁੰਚੇ, ਤਾਂ ਉਸ ਉਸ ਹਿਸਾਬ ਨਾਲ ਜੋ ਆਪਣੀ ਜਿਹੜੀ ਭਵਿੱਖ ਦੀ ਯੋਜਨਾਬੰਦੀ ਕਰ ਸਕੇ। ਸ਼ੁਕਰੀਆ ਜੀ।